Guys, welcome to my new vlog. ਤੇ ਅੱਜ ਤੇ ਕੱਲ੍ਹ ਦੀ ਵੀਡੀਓ 'ਚ ਤੇ ਮੈਂ ਆਖਿਆ ਹੋਊਗਾ ਵੀ ਆਪਾਂ ਮੁੱਢ ਖਿੱਚਾਂਗੇ, ਤੇ ਮੁੱਢ ਦੇ ਨਾਲ ਹੁਣ ਵੱਛੀ ਬੱਝੀ ਹੋਈ ਆ। ਉਹ ਵੇਖੋ, ਤੁਹਾਨੂੰ ਵਿਖਾਉਣਾ ਜ਼ੂਮ ਕਰਕੇ। ਉਹ ਵੇਖੋ ਸਾਹਮਣੇ ਵੱਛੀ ਬੰਨ੍ਹੀ ਆ, ਤੇ ਹੁਣ ਮੁੱਢ ਖਿੱਚਿਆ ਨਹੀਂ ਜਾਣਾ। ਤੇ ਇੱਧਰ ਆ ਸਾਹਿਬ ਜੀ ਹੋਣੀ। ਇਹ ਬਸ ਹਰ ਇੱਕ ਵੀਡੀਓ ਦੇ ਵਿੱਚ ਇਹਨੇ ਮਤਲਬ ਵੀ ਰਹਿਣਾ ਹੀ ਰਹਿਣਾ ਵਾ। ਅੱਜ ਤੁਹਾਨੂੰ ਵਿਖਾਉਂਦੇ ਆ। ਉਹ ਸਾਹਮਣੇ ਆ ਦੇਖੋ, ਇਹਨੂੰ ਜ਼ਿਆਦਾ ਅੱਗ ਲੱਗੀ ਹੁੰਦੀ ਆ। ਵੀਡੀਓ ਸ਼ੂਟ ਮੈਂ ਕਿਸੇ ਦੀ ਕਰਨੀ ਹੁੰਦੀ ਆ ਤੇ ਅੱਗੇ ਅੱਗੇ ਪ੍ਰਧਾਨ। ਅੱਜ ਮੌਸਮ ਦੇਖ ਸਕਦੇ ਤੁਸੀਂ, ਬੱਦਲ ਲੱਗਦਾ ਹੀ ਆ ਮੀਂਹ ਪਊਗਾ ਰਾਤ ਨੂੰ। ਆਹ ਇੱਕ ਇੱਧਰ ਬੱਦਲ, ਨਾਲੇ ਇੱਥੇ ਗੁੱਡੀ ਉੱਡਣ ਡਈ ਹੋਣੀ ਸਾਹਮਣੇ। ਉਹ ਮੈਡਮ ਆਉਣ ਡਿਆ ਉਹ ਸਾਹਮਣੇ, ਦੇਖਣ ਨਹੀਂ ਡਈ ਕੈਮਰੇ 'ਚ। ਆ ਰਹੀ ਆ ਸਾਹਮਣੇ, ਆ ਗੁੱਡੀ ਉੱਡਣ ਡਈ ਮੈਂ ਟਰਾਲੀ ਦੇ ਨਾਲ। ਇੱਥੋਂ ਵੇਖੋ ਕਿੰਨੀ ਦੂਰ ਆ, ਉਹ ਸਾਹਮਣੇ। ਆ ਚੈੱਕ ਕਰੋ ਕਿੰਨੀ ਦੂਰ ਗੁੱਡੀ। ਤੇ ਉਹ ਸਾਹਮਣੇ ਸਾਡੀ ਮੈਡਮ ਬਾਜੀ ਹੈ। ਸ਼ੀਲੋ ਮਹਾਰਾਜ ਕੀ ਜੈ। ਤੇ ਅੱਜ ਮੁੱਢ ਆਪਾਂ ਨਹੀਂ ਖਿੱਚ ਸਕਦੇ, ਜੇ ਹੋਇਆ ਵੱਛੀ ਨੂੰ ਖੋਲ੍ਹ ਕੇ ਤੇ ਖੜ ਸਕਦੇ ਆਂ। ਤੇ ਨਾਲੇ ਭੈਣ ਜੀ ਨੇ ਉਹ ਉੱਥੇ ਪਿਆ ਸੀ ਮੁੱਢ, ਉੱਥੋਂ ਜੋ ਧੂਇਆ ਗੋਹੇ ਚੋਂ ਘੜੀਸਦੀ ਘੜੀਸਦੀ ਨੇ ਇੱਥੇ ਲੈ ਆਂਦਾ। ਭੈਣ ਜੀ, ਜ਼ਿਆਦਾ ਜ਼ੋਰ ਆ ਗਿਆ ਇੱਧਰ ਚ। ਆ ਦੇਖੋ, ਆ ਘੁੰਗਰੂਆਂ ਮੋਤੀਆਂ ਵਾਲਾ ਜਾਨ ਕਿੱਧਰ ਨੂੰ ਡਿਆ ਵਾ। ਜ਼ਿਆਦਾ ਜ਼ੋਰ ਆ ਜਾਂਦਾ ਯਾਰ, ਜ਼ੋਰ ਸਾਡੇ ਨਾ ਡੰਗਰਾਂ 'ਚ ਜ਼ਿਆਦਾ ਹੋ ਜਾਂਦਾ। ਤੇ ਬਾਕੀ ਅੱਜ ਦਾ ਮਾਹੌਲ ਚਾਲ ਇੱਦਾਂ ਦਾ ਹੀ ਆ, ਤੇ ਧੁੱਪ ਵਿੱਚ ਬੱਦਲ। ਸ਼ੀਲੋ, ਇਹਦਾ ਨਾਂ ਸ਼ੀਲੋ, ਇਹਦਾ ਨਾਂ ਸ਼ੀਲੋ। ਮੈਂ ਸੋਚਣਾ ਵੀ ਚੱਲ ਜਿਹੜਾ ਸਾਡਾ ਈਗਲ ਸੀ ਵੱਡਾ ਸਾਈਕਲ, ਉਹਦਾ ਨਾਂ ਇਹ ਨਾ ਰੱਖੀਏ, ਇਹ ਵਾਲਾ ਨਾਂ ਈਗਲ, ਇਹਦਾ ਸਹੀ ਜਿਹਾ ਨਹੀਂ ਲੱਗਦਾ, ਇਹ ਨਾਂ ਨਾ ਸਹੀ ਜਿਹਾ ਨਹੀਂ ਲੱਗਦਾ। ਅਸੀਂ ਰੱਖੀਏ ਹੁਣ ਮੈਂ ਸੋਚਿਆ ਡਾਇਨਾਸੌਰ। ਡਾਇਨਾਸੌਰ ਨਾਂ ਜਿਹੜਾ ਇਹ ਸਹੀ ਆ, ਡਾਇਨਾਸੌਰ ਨਾਂ ਸਭ ਤੋਂ ਸਹੀ ਆ। ਉਹ ਡਾਇਨਾਸੌਰ ਨਾਂ ਜਿਹੜਾ ਵਾ ਨਾ, ਉਹ ਸਭ ਤੋਂ ਬੈਸਟ ਆ। ਤੁਹਾਨੂੰ ਵਿਖਾਉਣਾ ਮੈਂ। ਤੇ ਨਾਲੇ ਡਾਇਨਾਸੌਰ ਜਿਹੜਾ ਨਾਂ ਵਾ, ਉਹ ਸਭ ਤੋਂ ਸਹੀ ਆ। ਈਗਲ ਜਿਹੜਾ ਵਾ ਨਾ, ਉਹ ਹਲੇ ਨਾਲੇ ਡਾਇਨਾਸੌਰ ਨੂੰ ਆਪਾਂ ਧੋਤਾ ਤੇ ਲਾਈਟਾਂ ਲਾਉਣੀਆਂ ਸੀ, ਟਾਈਮ ਨਹੀਂ ਲੱਗਾ। ਸਾਰੀ ਦਿਹਾੜੀ ਸਾਈਕਲ ਧੋਂਦੇ ਰਹੇ। ਆਹ ਖਲੋਤਾ ਸਾਡਾ ਇਹ ਬੁਲਡੋਜ਼ਰ, ਇਹਦਾ ਵੀ ਨਾਂ ਬੁਲਡੋਜ਼ਰ ਹੀ ਆ। ਤੇ ਆਹ ਰਿਹਾ ਆਪਣਾ ਡਾਇਨਾਸੌਰ।
ਆ ਚੈੱਕ ਕਰੋ ਡਾਇਨਾਸੌਰ। ਇਹ ਆ ਰਹੀ ਆਪਣੀ ਟਰਾਲੀ। ਤੇ ਬਾਕੀ ਏਦਾਂ ਮਾਹੌਲ ਏਦਾਂ ਦਾ ਹੀ ਆ। ਤੇ ਆ ਇੱਥੇ ਤੱਪੜ ਲਾਉਣ ਨੇ ਲੱਗਾ ਹੀ ਨਹੀਂ, ਕੀ ਕਰੀਏ। ਤੇ ਡਾਇਨਾਸੌਰ ਦਾ ਨਾਂ ਸਹੀ ਆ। ਬਾਕੀ ਜਿਹੜਾ ਬੁਲਡੋਜ਼ਰ, ਉਹ ਡਾਇਨਾਸੌਰ ਦਾ ਜਿਹੜਾ ਪੋਸਟਰ ਸੀ ਸਾਈਡ ਵਾਲਾ, ਉਹ ਸਹੀ ਲੱਗ ਗਿਆ ਵਾ ਤੇ ਇੱਕ ਸਾਈਡ ਦਾ ਰਹਿ ਗਿਆ ਵਾ, ਉਹ ਬਣਾਉਣ ਵਾਲਾ ਸੀ। ਹੁਣ ਟਾਈਮ ਨੀ, ਇਹਨੂੰ ਇੱਕ ਸਾਈਡ ਦੇ ਨੂੰ ਟਾਈਮ ਲੱਗ ਗਿਆ। ਆਹ ਲੈ ਲਈ ਆਪਾਂ ਰੇਤੀ ਚਾਹੀਦੀ। ਤੇ ਉਹ ਹੁਣ ਉਹ ਇੱਕ ਸਾਈਡ ਦਾ ਪੋਸਟਰ ਬਣਿਆ ਨਹੀਂ, ਇੱਕ ਦਾ ਬਣ ਗਿਆ ਤੇ ਉਹ ਵੀ ਬਣਾਵਾਂਗੇ ਹੁਣ। ਤੇ ਬਾਕੀ ਉਹ ਬਣਾ ਕੇ ਅੱਜ ਨਾਲ ਬੁਲਡੋਜ਼ਰ ਨੂੰ ਕੱਢਦੇ ਆ, ਬੁਲਡੋਜ਼ਰ ਨੂੰ ਕੱਢਦੇ ਤੇ ਮਿਲਦੇ ਥੋੜਾ ਕੁ ਚਿਰ ਬਾਅਦ। ਤੇ ਬਾਕੀ ਹੁਣ ਡਾਇਨਾਸੌਰ ਨੂੰ ਕੱਢਦੇ ਬਾਹਰ, ਡਾਇਨਾਸੌਰ ਲੈ ਕੇ ਤੇ ਚੱਲਦੇ। ਅੱਜ ਖਲਾਰਾ ਦੇਖ ਸਕਦੇ ਕਿੰਨਾ ਪਿਆ। ਆ ਦੂਜਾ ਡੇ ਆ ਉਹ ਤੱਪੜ ਸੀ। ਆ ਰਿਹਾ ਸਾਡਾ ਬੁਲਡੋਜ਼ਰ। ਹਾਂ, ਹਾਰਨ ਇਹਦਾ ਖਰਾਬ ਹੀ ਆ। ਤੇ ਬਾਕੀ ਅੱਜ ਚੱਲਦੇ ਡਾਇਨਾਸੌਰ ਲੈ ਕੇ। ਡਾਇਨਾਸੌਰ ਦੀ ਅੱਜ ਲੁੱਕ ਚੈੱਕ ਕਰਾਉਂਦੇ ਤੁਹਾਨੂੰ ਆ ਉੱਥੇ। ਤੇ ਨਾਲੇ ਅੱਜ ਡਰਿਫਟਾਂ ਮਾਰਦੇ ਆ ਥੋੜ੍ਹੀਆਂ ਬਹੁਤੀਆਂ। ਤੇ ਨਾਲੇ ਅੱਜ ਡਾਇਨਾਸੌਰ ਦੀ ਲੁੱਕ ਚੈੱਕ ਕਰੋ। ਅੱਜ ਕੱਲ੍ਹ ਕਿੰਨਾ ਘੱਟੇ ਨਾਲ ਭਰਿਆ ਸੀ ਤੇ ਅੱਜ ਦੇਖੋ, ਚੈੱਕ ਕਰੋ। ਵੀਡੀਓ 'ਚ ਤਾਂ ਉੱਦਾਂ ਦਾ ਲੱਗਦਾ ਹੋਊਗਾ, ਪਰ ਹੈਗਾ ਨਹੀਂ। ਇੱਥੇ ਕੱਲ੍ਹ ਕਿੰਨੀ ਮਿੱਟੀ ਸੀ ਤੇ ਅੱਜ ਦੇਖ, ਹੋ ਗਿਆ ਨਾ ਸਾਫ਼ ਪੂਰਾ। ਅੱਜ ਧੋਤਾ, ਚਮਕਾਰਾ ਮਾਰਦਾ, ਚਮਕਾਰਾ ਮਾਰਦਾ, ਚਮਕਾਰਾ, ਚਮਕਾਰਾ ਮੁੰਡਾ ਕਹਿੰਦਾ ਚਮਕਾਰਾ। ਚੱਲਦੇ ਹੁਣ ਡਾਇਨਾਸੌਰ ਨੂੰ ਲੈ ਕੇ। ਨਾਲੇ ਤੁਹਾਨੂੰ ਕਿਹਾ ਸੀ ਇੱਕ ਮੁੰਡੇ ਨੇ ਆਉਣਾ ਸੀ ਉੜੀਸਾ ਤੋਂ, ਤੇ ਉੱਧਰ ਇੱਕ ਮੁੰਡੇ ਨੇ ਆਉਣਾ ਸੀ ਉੜੀਸਾ ਤੋਂ, ਉਹ ਆ ਗਿਆ ਕੱਲ੍ਹ ਪਰਸੋਂ ਦਾ। ਤੇ ਚੱਲਦੇ ਉਹਨੂੰ ਮਿਲਣ। ਆਹ ਚੈੱਕ ਕਰੋ ਟਰਾਲੀ, ਕੱਲ੍ਹ ਕਿੰਨੀ ਤੇ ਅੱਜ ਕਿੰਨੀ ਹੋ ਗਈ। ਮੈਂ ਅੰਗੀ ਐਂਡ ਪਾਉਂਦੇ ਰਹੇ ਆਪਾਂ ਇੱਥੇ। ਤੇ ਥੋੜ੍ਹੇ ਕੁ ਦਿਨਾਂ ਤੱਕ ਪਾ ਦੇਣੀ ਖਾਦ ਇਹਨੂੰ ਵੀ ਤੇ ਪਾਣੀ ਲਾ ਦੇਣਾ। ਤੇ ਜਦੋਂ ਕਣਕਾਂ ਵੱਢੀਆਂ ਗਈਆਂ ਨਾ, ਉਦੋਂ ਵੇਖਿਓ ਕਿੰਨੀ ਐਂਡ ਪਾਉਣੀ ਬੁਲਡੋਜ਼ਰ ਦੇ ਨਾਲ। ਤੇ ਸ਼ਾਇਦ ਉਦੋਂ ਨੂੰ ਆਪਾਂ ਇੱਕ ਹੋਰ ਸਾਈਕਲਾਂ ਦੀ ਆਪਾਂ ਟੀਮ ਦੇ ਵਿੱਚ ਇੱਕ ਹੋਰ ਆਪਾਂ ਝੋਟਾ ਐਡ ਕਰ ਦਈਏ। ਤੇ ਜੇ ਹੋ ਸਕਿਆ ਤੇ ਕਰ ਦਾਂਗੇ, ਜੇ ਨਾ ਹੋ ਸਕਿਆ ਨਹੀਂ ਹੋਣਾ। ਅੱਜ ਤੁਸੀਂ ਦੇਖ ਸਕਦੇ ਹੋ, ਹੁਣ ਭਜਾਉਂਦੇ ਇਹਨੂੰ ਥੋੜ੍ਹਾ ਜਿਹਾ। ਬੁਲਡੋਜ਼ਰ ਵੀ ਕੱਢਣਾ ਅੱਜ ਬਾਹਰ, ਬੁਲਡੋਜ਼ਰ ਨੂੰ ਵੀ ਚਲਾ ਕੇ ਵੇਖਣਾ ਵਾ, ਉਹਦੀ ਵੀ ਸੈਟਿੰਗ ਕਰਨੀ ਆ। ਤੇ ਬਾਕੀ ਅੱਜ ਦਾ ਮਾਹੌਲ ਚੱਲ ਇਦਾਂ ਦਾ ਹੀ ਆ, ਬੱਦਲ ਹੋਇਆ ਵਾ। ਤੇ ਕਈ ਮੁੰਡੇ ਕਹਿੰਦੇ ਸੀ ਵੀ ਇਹਦੇ ਉੱਤੇ ਹਾਰਨ ਲਵਾ ਦਿਓ, ਸਾਰਾ ਕੁੱਖ ਲਵਾਉਣਾ, ਸਾਰਾ ਕੁੱਖ। ਤੇ ਕਮੈਂਟਾਂ 'ਚ ਦੱਸਿਓ। ਅੱਜ ਇਹ ਹੁਣ ਲਾਈਟਾਂ ਆਪਾਂ ਲਾਵਾਂਗੇ। ਥੋੜ੍ਹਾ ਕੁ ਚਿਰ ਹੋਇਆ ਹੁਣ ਹੋਣਾ। ਉਹ ਗੁੱਡਾ ਆਉਣ ਡਿਆ, ਉਹ ਵੇਖੋ ਸਾਹਮਣੇ, ਉਹ ਗੁੱਡਾ ਬਹੁਤ ਹੋਇਆ ਵਾ ਬਸ। ਤੇ ਬਾਕੀ ਮਿੱਤਰੋ ਕਹਿੰਦੇ ਵੀ ਆਪਾਂ ਹੁਣ ਲਾਈਟਾਂ ਤੇ ਮਤਲਬ ਵੀ ਲਾ ਦੇਣੀਆਂ ਵਾ। ਤੇ ਉਹ ਮੁੰਡਾ ਸਾਹਮਣੇ ਖਲੋਤਾ ਜਿਹੜਾ ਉੜੀਸਾ ਤੋਂ ਆਇਆ, ਉਹ ਵੇਖੋ ਸਾਹਮਣੇ ਕੁੱਤੀ ਘੁਮਾਉਣ ਡਿਆ। ਹੁਣ ਗੁੱਡਾ ਆਉਣ ਡਿਆ, ਜੇ ਤੇ ਉਹ ਆਇਆ ਫੜਦੇ ਫਿਰ। ਉਹ ਜਾਣ ਡਿਆ ਸਾਹਮਣੇ। ਜੱਗੀ ਓਏ, ਗੁੱਡਾ ਆਉਣ ਡਿਆ ਈ ਓ। ਗੁੱਡਾ ਉਹ ਵੇਖ। ਓਏ ਉਹ ਵੇਖ ਸਾਲਿਆ। ਓਏ, ਉਹ ਰਿਹਾ ਗੁੱਡਾ ਸਾਹਮਣੇ, ਪਰ ਫੜਿਆ ਨਹੀਂ ਜਾਣਾ, ਦੂਰ ਚਲ ਗਿਆ। ਤੇ ਨਹੀਂ ਤਾਂ ਓਦਾਂ ਫੜ ਲਿਆਉਣਾ। ਹੈਗਾ ਤਾਂ ਬਹੁਤ ਹੀ ਆ, ਪਰ ਦੂਰ ਚਲ ਗਿਆ। ਪਿੰਡ ਕਿਸੇ ਨੇ ਫੜ ਲੈਣਾ ਤੇ ਆਪਣੇ ਹੱਥ ਤੇ ਆਉਣਾ ਨਹੀਂ, ਜਾਂ ਢੇਕਾਂ 'ਚ ਅੜ ਜਾਊਗਾ ਤੇ ਜਾਂ ਫੜ ਫੁੜ ਲੈਣਾ ਕਿਸੇ ਨੇ। ਜਾ ਯਾਰ, ਇੱਥੋਂ ਦੀ ਗੁੱਡਾ ਲੰਘ ਕੇ ਗਿਆ ਐ। ਆਇਆ ਜਾ। ਹੈਂ? ਹੈਂ? ਆਹੋ, ਆ ਇਹਦੇ ਲਾਗੋਂ ਦੀ ਗੁੱਡਾ ਲੰਘ ਕੇ ਗਿਆ ਵਾ, ਉਹ ਜਾਂਦਾ ਸਾਹਮਣੇ। ਤੇ ਪਰ ਇਹਨੂੰ ਦਿਖਿਆ ਨਹੀਂ।
ਭਾਈ, ਗਲਤੀ ਹੋ ਗਈ।
ਆ ਵੇਖੋ ਮੁੰਡਾ ਉੜੀਸਾ 'ਚ ਘੁੰਮ ਕੇ ਆਉਂਦਾ।
ਭਾਈ, ਉੜੀਸਾ ਨਹੀਂ ਗਿਆ ਮੈਂ, ਝੂਠ ਬੋਲੀ ਜਾਂਦਾ।
ਉੜੀਸਾ।
ਉੜੀਸਾ ਨਹੀਂ ਗਿਆ, ਝਾਰਖੰਡ ਗਿਆ ਸੀ ਬ੍ਰੋ।
ਝਾਰਖੰਡ।
ਬ੍ਰੋ, ਮੇਰਾ ਰੈਪ ਸੁਣਨਾ ਹੋਵੇ ਕਿਸੇ ਨੇ ਸੁਣ ਸਕਦੇ।
ਸੁਣਾਓ ਵੀ, ਇਹਦਾ ਚੈਨਲ ਨਾਲੇ ਸਬਸਕ੍ਰਾਈਬ ਕਰ ਦਿਓ। ਵਿਖਾ ਆਪਣਾ ਰਾਹ ਦੀ ਕੁੱਤੀ ਵਿਚਾਰੀ ਨੂੰ ਇੰਨੇ ਜਣਾ ਬਾਹਰ ਕੱਢਿਆ।
ਨਾ ਯਾਰ, ਹੁਣ ਨਹੀਂ ਸੁਣਨਾ। ਨਹੀਂ ਭਾਜੀ, ਇਹ
ਇਹਦਾ ਵੀ ਜ਼ੋਰ ਜ਼ਾਰ ਲਵਾਉਣ ਡੇ ਆ ਹੁਣ। ਬਾਕੀ ਆਪਣਾ ਡਾਇਨਾਸੌਰ ਆ ਖਲੋਤਾ।
ਡਾਇਨਾ ਭਾਜੀ, ਤੁਸੀਂ ਕਦੀ ਭਾਈ, ਏਦਾਂ ਨਾ ਕਰਿਆ ਕਰੋ।
ਚੈੱਕ ਕਰੋ। ਹੁਣ ਇਹਦੀ ਲੁੱਕ।
ਭਾਜੀ ਵੇਖ ਲਓ, ਏਦਾਂ ਨਾਂ ਬਦਲ ਦਿੰਦਾ ਜੀ।
ਫੋਟੋਆਂ ਫਾਟੋਆਂ ਖਿੱਚ ਲਈਏ ਹੁਣ। ਤੇ ਬਾਕੀ ਇਹਦਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਰ ਦਿਓ। ਵਿਖਾ ਆਪਣਾ ਚੈਨਲ।
ਕਰ ਦੋ, ਇਹ ਕੀ ਇੱਕ ਵਾਰੀ ਕਿਹਾ ਕਰ ਦੋ।
ਚੈਨਲ ਸਬਸਕ੍ਰਾਈਬ, ਚੈਨਲ ਵਿਖਾ ਆਪਣਾ ਕਿਹੜਾ ਵਾ।
ਓਏ ਆਹ ਵੀਡੀਓ ਨਾ ਪਾਈਂ।
ਇਹ ਗਾਣੇ ਗਾਉਂਦਾ ਏ।
ਭਾਜੀ, ਗਾਣੇ ਗਾਈ ਦੇ।
ਇਹ ਗਾਣੇ ਗਾਉਂਦਾ ਮਿੱਤਰੋ ਵੱਖਰੇ ਵੱਖਰੇ। ਇਹਦੇ ਲਾਗੋਂ ਦੀ ਗੁੱਡਾ ਹੋ ਕੇ ਚਲ ਗਿਆ ਦੀ, ਪਰ ਇਹਨੂੰ ਪਤਾ ਨਹੀਂ ਲੱਗਾ। ਜਾ ਯਾਰ, ਕਾਲੇ ਰੰਗ ਦਾ ਗੁੱਡਾ ਸੀ, ਬੜਾ ਵਧੀਆ ਗੁੱਡਾ ਸੀ। ਉਹ ਉੱਥੇ ਡਿੱਗਾ ਨਹੀਂ ਉਹ, ਜਾ।
ਆਸਟ੍ਰੇਲੀਆ ਦਾ ਗੁੱਡਾ ਸੀ ਭਰਾ।
ਉਹ ਉੱਥੇ ਡਿੱਗਾ ਨਹੀਂ ਉਹ।
ਅਸੀਂ ਆਸਟ੍ਰੇਲੀਆ ਦੇ ਗੁੱਡੇ ਲਿਆਉਣੇ ਆ।
ਲੈ ਆਈਏ, ਮੈਂ ਜਾਨਾ।
ਮੈਂ ਨਹੀਂ ਅਜੇ ਲਿਆਉਣੇ, ਹਜੇ ਰੁਕ ਕੇ ਥੋੜ੍ਹਾ ਜਿਹਾ ਨਾ ਚਿਰ ਗੱਟੂ।
ਮੈਂ ਤਾਂ ਚੱਲਿਆ ਈ ਓਏ।
ਹੈਂ? ਸਾਲਾ ਤੇਰਾ ਜੂੜਾ ਕਿੱਡਾ ਤਗੜਾ ਹੋ ਗਿਆ, ਦਿਖਾਈਂ।
ਆ ਵੇਖੋ ਜੀ ਸਿੰਘ।
ਵਾਹਿ ਖਾਲਸਾ।
ਵਾਹਿ ਫਤਿਹ ਸਿੰਘ। ਇੱਧਰ ਕੁੱਤੀਆਂ ਸੁੱਟਦੀਆਂ ਵਾ ਤੇ ਮੁੜ ਕੇ ਮੁੰਡਾ ਡਰ ਵੀ ਜਾਂਦਾ ਵਾ।
ਹੈਂ?
ਤੇ ਆਪਣਾ ਬੁਲਡੋਜ਼ਰ ਵੀ ਕੱਢਾਂਗੇ ਥੋੜ੍ਹੇ ਕੁ ਚਿਰਾਂ ਤੱਕ।
ਥੋੜੇ ਚਿਰਾਂ ਤੱਕ ਭਾਈ ਉਹ ਠੀਕ ਬਿਮਾਰ ਪਿਆ ਵਾ।
ਇਹ ਮਾਰ ਏਦਾਂ ਹੀ ਪੈਂਦਾ ਰਹਿੰਦਾ।
ਹੋਰ ਸੁਣਾਓ ਭਾਜੀ?
ਯਾਰ
ਵਲੋਗਿੰਗ ਕਰਦੇ ਜੇ ਵਧੀਆ ਬੰਦਾ, ਬਹੁਤ ਵਧੀਆ ਵਲੋਗਿੰਗ ਕਰਨ ਦਿਆ ਅੱਜ ਕੱਲ।
ਵਲੋਗਿੰਗ।
ਤੇ ਮੁੰਡੇ ਦੇ ਵਿਊ ਵਧਾਓ, ਇਹਨੂੰ ਪੈਸੇ ਵਿਚਾਰੇ ਨੂੰ ਮਿਲਣਾ, ਵਿਚਾਰਾ ਗਰੀਬ।
ਬਾਬਾ ਗਰੀਬ ਗਰੂਬ ਕੋਈ ਨਹੀਂ ਆ ਬਾਬੂ, ਇਹ ਕੰਮ ਨਹੀਂ।
ਹੋਰ ਸੁਣਾਓ?
ਠੀਕ ਆ। ਤੇ ਮਿਲਦੇ ਤੁਹਾਨੂੰ ਜਾਣ ਲੱਗਿਆ। ਓਕੇ।
ਬਹੁਤ ਵਧੀਆ ਵਲੋਗ, ਏਦਾਂ ਕੰਮ ਖਿੱਚ ਕੇ ਰੱਖ ਮੇਰਾ ਵੀਰ।
ਉਹ ਸਾਲਾ ਸੈਟਿੰਗ ਦੱਸ ਦਿਓ।
ਕੀ ਸੈਟਿੰਗ ਸਾਲਾ?
ਹੋਰ।
ਦੱਸਦਾ ਤੇਰੇ ਘਰੇ ਰੋਜਾ।
ਉਹ ਭਰਾਵਾ ਨੀ ਸਾਲਿਆ, ਉਹ ਦੂਜੀ ਜਿਹੀ ਜਿਹੜੇ ਪੈਸਿਆਂ ਵਾਲੀ ਹੁਣ ਬਲੌਗ ਚੱਲੂਗੀ।
ਸਾਲਾ ਏਦਾਂ ਵਲੋਗ।
ਉਹ ਤੇਰੀ ਦੀ ਵਾਹ ਸਾਲਿਆ। ਬਾਕੀ ਮਿੱਤਰਾਂ ਨੂੰ ਘਰੋਂ ਆਵਾਜ਼ਾਂ ਪੈਂਦੀਆਂ, ਉਹ ਜ਼ੂਮ ਕਰਕੇ ਵਿਖਾਉਣਾ, ਉਹ ਸਾਹਮਣੇ। ਤੇ ਪੁੱਠੇ ਕੰਮ ਤੇ ਆਪਾਂ ਨੂੰ ਆਉਂਦੇ ਹੀ ਆ। ਤੇ ਬਾਕੀ ਚੱਲਦੇ ਹੁਣ। ਹਾਂ ਦੇਖੋ, ਲਾਈਕ ਆਂਦਾ ਕਰਨਾ ਚਾਹੀਦਾ, ਏਦਾਂ ਕਰਨਾ ਚਾਹੀਦਾ।
ਲਾਈਕ ਕਰਨਾ ਚਾਹੀਦਾ ਮੁੰਡੇ ਨੂੰ।
ਕਰਨਾ ਚਾਹੀਦਾ ਮੁੰਡੇ
ਮੁੰਡੇ ਨੂੰ ਨਹੀਂ, ਮਤਲਬ ਮੁੰਡੇ ਦੇ ਚੈਨਲ ਨੂੰ ਇਹਨਾਂ ਨੇ ਕੋਈ ਲਾਈਕ ਕਰਿਓ ਭਾਜੀ।
ਕੀ ਕਹਿੰਦਾ ਮਿੱਤਰ ਤੇ ਪਰਵਾਰ ਫੇਰ
ਭਾਜੀ ਇਹ ਪਰਬਾਰ ਫੇਰੀਆਂ ਦੇ ਜਿਹੜੇ ਹੁੰਦੇ ਨਾ ਬੋਰੇ ਬੋਰੇ ਹੁੰਦੇ, ਲੈ ਕੇ ਜਾਂਦਾ ਵੇਲੋ ਏਦਾਂ।
ਉਹ ਨਾ, ਇਹ ਕੰਮ ਨਹੀਂ ਆਪਾਂ ਕਰੀਦਾ। ਇਹ ਕੰਮ ਇਹ ਕੰਮ ਨਹੀਂ ਕਰੀਦਾ।
ਇਹ ਕੰਮ ਕਿਉਂ ਨਹੀਂ ਕਰੀਦਾ ਭਾਜੀ? ਡੋਲੂ ਲੈ ਆਂਦਾ ਇੱਕ, ਚਾਹ ਭਰਾ ਕੇ ਲੈ ਆਉਂਦਾ, ਕਹਿੰਦਾ ਚਲੋ ਵੱਖਰੀ।
ਇਹ ਕੰਮ ਨਹੀਂ ਕਰੀਦਾ। ਇਹ ਕੰਮ ਨਹੀਂ ਕਰੀਦਾ।
ਚਲੋ ਉਹ ਗੱਲ ਵੱਖਰੀ, ਲੰਗਰ ਪਾਰਟੀ।
ਨਾ ਨਾ, ਇਹ ਇਹਨਾਂ ਦੀ ਟੀਮ ਹੁੰਦੀ ਆ, ਇਹ ਇਹਨਾਂ ਦੀ ਟੀਮ ਹੁੰਦੀ ਆ।
ਭਾਜੀ ਲੈ ਚਲ ਆਇਓ ਭਾਈ, ਘਰੇ ਚੱਲੀਏ।
ਚੱਲ ਚੱਲੀਏ ਹੁਣ ਘਰੇ ਚੱਲਦੇ ਆ।
ਭਾਜੀ ਵਲੋਗ ਬੰਦ ਕਰ ਦੋ।
ਤੇ ਬਾਕੀ ਹੁਣ ਮਿਲਦੇ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਅਗਲੀ ਵੀਡੀਓ ਭਾਜੀ ਕਿੰਨੀਆਂ ਕਿ ਇੱਕੋ ਦਿਨ ਚ ਵੀਡੀਓ ਬਣਾਉਣੀ ਅੱਜ ਭਾਜੀ? ਅਗਲੀ ਅਗਲੀ ਵੀਡੀਓ ਹੁਣ ਕੱਲ ਨੂੰ ਬਣਾਇਓ।
ਤੇ ਅੱਜ ਨਾਲੇ ਬਲਡੋਜ਼ਰ ਦੇ ਨਾਲ ਮੁੱਢ ਖਿੱਚ ਦੇਣਾ ਪੂਰਾ, ਜਿਹੜਾ ਕੱਲ ਨਹੀਂ ਖਿੱਚਿਆ ਅੱਜ।
ਪੂਰਾ ਖਿੱਚ ਦੇਣਾ ਅੱਜ ਭੈਣ ਮੁੱਢ।
ਆ ਵੇਖ ਲਓ ਭਾਜੀ ਕਿਹੜੀਆਂ ਗੱਲਾਂ ਕਰਦਾ ਫੇਰ।
ਸਾਲਿਆ ਨੱਟ
ਵੇਖ ਲਓ ਜੀ, ਵੇਖ ਲਓ, ਇਹ ਕੰਮ ਇਹ ਪੁੱਠੇ ਕਰਦੇ ਆ ਆਪਾਂ, ਹਨਾ ਕੁਕੀ? ਇਹਦਾ ਨਾਂ ਕੁਕੀ ਤੇ ਰਹਿਣਾ ਵੀ ਚਾਹੀਦਾ।
ਭਾਜੀ।
ਤੇ ਕੁਕੀ ਸਵੀਟ ਸਵੀਟ।
ਕੁਕੀ ਆ ਸਵੀਟ ਸਵੀਟ। ਆਪਣੇ ਫੋਨ ਦਾ ਕਵਰ ਦਿਖਾ ਦੇ ਸਾਰਿਆਂ ਨੂੰ ਇੱਕ ਵਾਰ।
ਨਾ ਭਾਊ, ਕਵਰ ਕਵਰ ਵੇਖ ਲੈ ਫੇਰ।
ਸਾਲਿਆ ਕਦੋਂ ਦਾ ਪਾਇਆ ਭੈਣ ਚੋਦ। ਚੱਲ ਯਾਰ ਚੱਲੀਏ ਹੁਣ, ਮੈਂ ਕੁੱਤਾ ਲਿਆਉਣ ਲੱਗਾ ਨਵਾਂ ਹਸਕੀ।
ਆ ਹਸਕੀ ਕੁੱਤਾ, ਹਸਕੀ ਜਿਹੜਾ ਕੁੱਤਾ ਬਰਫ਼ 'ਚ ਰਹਿੰਦੇ ਆ ਨਾ ਉਹ।
ਨਾਲੇ ਉਹ ਵੀ ਲਿਆਉਣਾ, ਓਰੀਓ ਵੀ ਲਿਆਉਣਾ।
ਓਏ ਓਏ ਓਏ, ਉਹ ਵਾਲਾ ਓਰੀਓ ਦਾ ਕੁੱਤਾ ਬੜਾ ਘੈਂਟ ਇੱਕ, ਵਿਖਾਵਾਂਗੇ ਜਦੋਂ ਆਊਗਾ।
ਉਹ ਵੀ ਲਿਆਉਣਾ।
ਬਾਕੀ ਸਾਡਾ ਭੋਲੂ ਬੂਟ ਪਾਈ ਫਿਰਦਾ 24 24 ਲੱਖ ਦੇ।
ਚਲੋ ਭਾਜੀ ਥੋੜੀ ਜ਼ਿਆਦੀ ਹੋ ਜਾਂਦੀ ਆਪਾਂ ਕੋਲੇ ਥੋੜੀ, ਭਾਈ ਘੱਟ ਛੱਡ ਦਿਆ ਕਰੋ ਯਾਰ।
ਤੇ ਸ਼ਰਾਂ ਨੂੰ ਪਾਣੀ ਲੈਣ ਵਾਲਾ ਵਿੱਚ ਤੁਰਿਆ ਫਿਰਦਾ।
24-24 ਲੱਖ ਦੇ ਬੂਟ ਪਾਈ ਫਿਰਦਾ।
ਆਪ ਦੱਸੀਂ ਮਾੜਾ ਜਿਹਾ, 200 ਬੂਟ ਪਾਏ ਭਾਜੀ, ਪਲਾਸਟਿਕ।
ਪਲਾਸਟਿਕ ਭਾਊ ਪਾਈ ਦੇ ਆ, ਠੰਡ ਬੜੀ ਹੋ ਗਈ ਆ ਨਾ।
350 ਦੀਆਂ।
ਆ ਵੇਖੋ ਭਾਜੀ, ਇਹਨਾਂ ਦੇ ਵੱਡੇ ਕੰਮ ਆ। ਚਲੋ।
ਬੈਲ ਬੋਟਮ ਪਾਈ ਦੀ ਆ, ਛਪਰੀ ਨਹੀਂ ਆਪਾਂ ਪਾਉਂਦੇ।
ਆ ਵੇਖੋ ਛਪਰੀ।
ਆਹ ਵੇਖ ਲਓ, 6 ਇੰਚੀ ਪੈਂਟ ਦੀ ਛਪਰੀ ਬਣਿਆ ਫਿਰਦਾ ਈ ਭਾਈ।
ਵੀਰੇ ਦੇ ਆਹ ਸਾਈਕਲ ਦੇ ਨਾਲ ਬੁਲਡੋਜ਼ਰ ਤੇ ਡਾਇਨਾਸੌਰ ਦੇ ਨਾਲ ਹੋਇਆ ਵਾ।
ਬੁਲਡੋਜ਼ਰ ਸਾਈਕਲ ਦੇ ਨਾਲ।
ਡਾਇਨਾਸੌਰ ਦੇ ਨਾਲ। ਚਲੋ ਮਿਲਦੇ ਆਂ ਅਗਲੇ ਵੀਡੀਓ। ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ, ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay, bye, thank you so much.